ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਾਂ ਜਿਹੜੀ ਗੱਲ ਕਰਨ ਲੱਗੇ ਆ ਜ਼ਬਰ ਤੇ ਜ਼ੁਲਮ ਦੀ, ਇਹ ਜ਼ਬਰ ਤੇ ਜ਼ੁਲਮ ਸਟਾਰਟ ਕਦੋਂ ਹੁੰਦਾ ਹੈ? 10 ਅਕਤੂਬਰ 1947 ਨੂੰ ਗ੍ਰਹਿ ਮੰਤਰੀ ਪਟੇਲ ਕਹਿੰਦਾ ਹੈ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ, ਜਿਹਨੇ ਸੀਕਰਟ ਮੈਸੇਜ, ਇੱਕ ਗੁਪਤ ਮੈਸੇਜ ਸਾਰੇ ਡੀਸੀਆਂ ਨੂੰ ਉਹਨੇ ਭੇਜਿਆ ਸੀ। ਤਾਂ ਇੱਕ ਗੁੜਗਾਉਂ ਦਾ ਸਰਦਾਰ ਡੀਸੀ ਸੀ ਜੋ ਡਰ ਗਿਆ। ਇੱਕ ਸਰਦਾਰ ਕਪੂਰ ਸਿੰਘ ਸੀ, ਜਿਹਨੇ ਸਭ ਤੋਂ ਪਹਿਲਾਂ ਜਿਹੜਾ ਸੀਕਰਟ ਮੈਸੇਜ ਆਇਆ ਸੀ ਆਪਦੀ ਕੌਮ ਨੂੰ ਪਹੁੰਚਾਇਆ ਕਿ ਤੁਹਾਨੂੰ ਜਰਾਇਮ ਪੇਸ਼ਾ ਕੌਮ ਕਹਿੰਦੀ ਹੈ ਦਿੱਲੀ। ਤਾਂ 1949 ਦੇ ਵਿੱਚ ਸਰਦਾਰ ਕਪੂਰ ਸਿੰਘ ਨੂੰ ਉਹਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਬੜੀ ਸੋਚ ਵਾਲੀ ਗੱਲ ਹੈ, 80 ਸਾਲ ਦੇ ਵਿੱਚ ਇੱਕ ਹੀ ਅਫਸਰ ਹੋਇਆ ਪੰਜਾਬ ਦਾ ਜਿਹੜਾ ਆਪਦੀ ਕੌਮ ਦੇ ਲਈ ਜਿਹਨੇ ਆਪਦਾ ਅਹੁਦਾ ਹੀ ਤਿਆਗ ਦਿੱਤਾ। ਇੱਕ ਅੱਜ ਦੇ ਅਫਸਰ ਨੇ ਕਿ ਮੈਂ ਇੱਕ ਮੁੰਡਾ ਮਾਰਾਂਗਾ ਇੱਕ ਸਟਾਰ, ਦੋ ਮੁੰਡੇ ਮਾਰਾਂਗਾ ਦੋ ਸਟਾਰ। ਦੇਖੋ ਸਾਡਾ ਕਿੰਨਾ ਫਰਕ ਪੈ ਗਿਆ ਸੋਚ ਦਾ। ਤਾਂ 1947 ਤੋਂ ਬਾਅਦ ਜੋ ਦਿੱਲੀ ਦੀ ਸੋਚ ਸੀ, ਦਿੱਲੀ ਦੀ ਸੋਚ ਸਿੱਖਾਂ ਦੇ ਪ੍ਰਤੀ, ਪੰਜਾਬ ਦੇ ਪ੍ਰਤੀ ਉਲਟ ਸੀ। ਤਾਂ ਕਿਸੇ ਨਾ ਕਿਸੇ ਬਹਾਨੇ ਚਾਹੇ ਕੋਈ ਮੁੱਖ ਮੰਤਰੀ ਬਣਿਆ, ਚਾਹੇ ਕੋਈ DGP ਬਣਿਆ, ਚਾਹੇ ਕੋਈ ਕੈਬਨਿਟ ਮਿਨਿਸਟਰ ਬਣਿਆ, ਤਾਂ ਉਹਦੀ ਸੋਚ ਜੋ ਦਿੱਲੀ ਦੇ ਨਾਲ ਚੱਲੀ, ਜੋ ਅੱਜ ਤੱਕਰ ਦਿੱਲੀ ਦੇ ਨਾਲ ਹੀ ਸੋਚ ਚੱਲ ਰਹੀ ਹੈ। ਹੁਣ ਫੇਕ ਐਨਕਾਊਂਟਰ ਹੋਏ ਪੰਜਾਬ ਦੇ ਅੰਦਰ, ਤਾਂ ਪੰਜਾਬ ਦੇ ਅੰਦਰ ਤਕਰੀਬਨ ਮੈਨੂੰ ਲੱਗਦਾ ਹੈ 1980-81 ਤੋਂ ਬਾਅਦ ਫੇਕ ਐਨਕਾਊਂਟਰ ਸ਼ੁਰੂ ਹੋ ਗਏ। ਤਾਂ ਜਿਹੜਾ ਹੁਣ ਇੱਕ ਅਬੋਹਰ ਇੱਕ ਵਪਾਰੀ ਦਾ ਕਤਲ ਹੋਇਆ, ਜਿਹੜਾ ਬੜਾ ਮੰਦਭਾਗਾ, ਬਹੁਤ ਮਾੜੀ ਗੱਲ ਹੈ। ਪਰ ਮੈਂ ਇੱਕ ਪੁੱਛਣਾ ਸਰਕਾਰ ਨੂੰ ਚਾਹੁੰਦਾ ਕਿ ਤੁਹਾਨੂੰ ਐਕਸਟਰਾ ਪਾਵਰ ਦਿੱਤੀ ਹੈ, ਤੁਸੀਂ ਬਿਨਾਂ ਕੇਸ ਚੱਲੇ ਤੋਂ, ਬਿਨਾਂ ਟ੍ਰਾਇਲ ਤੋਂ ਤੁਸੀਂ ਇੱਕ ਮੁੰਡਿਆਂ ਦਾ ਫੇਕ ਐਨਕਾਊਂਟਰ ਕਰ ਰਹੇ ਹੋ। ਹੁਣ ਤੁਹਾਨੂੰ ਮੈਂ ਦੱਸਣਾ, ਮਾੜਾ ਜਿਹਾ ਧਿਆਨ ਨਾਲ ਸੁਣਿਆ ਜੇ, ਇਹ ਫਸਦੇ ਕਿਵੇਂ ਨੇ। ਇਹਨਾਂ ਪੁਲਿਸ ਵਾਲਿਆਂ ਨੇ 2027 ਤੋਂ ਬਾਅਦ ਜਦੋਂ ਆਪਣੀ ਸਰਕਾਰ ਆਵੇਗੀ, ਇਹਨਾਂ ਨੂੰ ਬਹਿਬਲ ਕਲਾਂ ਵਾਂਗੂ ਖਿੱਚਾਂਗੇ ਆਪਾਂ। ਹੁਣ ਇਹਨਾਂ ਦਾ DIG ਕਹਿੰਦਾ ਕਿ ਮੈਂ ਇੱਕ ਮਿਸਾਲੀ ਸਜ਼ਾ ਦੇਵਾਂਗਾ ਉਹਨਾਂ ਮੁਲਜ਼ਮਾਂ ਨੂੰ। ਦੇਖੋ, ਪਰਚਾ ਦਰਜ ਹੋ ਗਿਆ ਹੈ, ਮੁਲਜ਼ਮ ਫੜੇ ਨਹੀਂ, DIG ਨੇ ਪਹਿਲਾਂ ਕਲੀਅਰ ਕਰਤਾ ਹੈ ਕਿ ਮੈਂ ਮਿਸਾਲੀ ਸਜ਼ਾ ਦੇਵਾਂਗਾ। ਤਾਂ ਇੱਕ ਦਿੱਲੀ ਦੇ ਕਹਿਣ ਤੇ ਉਹਨਾਂ ਲੋਕਾਂ ਨੂੰ ਖੁਸ਼ ਕਰਨ ਲਈ ਪੁਲਿਸ ਕੀ ਕਰਦੀ ਹੈ? ਹੁਣ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਕਿ ਪੰਜਾਬ 'ਚ 1 ਜੁਲਾਈ 2024 ਤੋਂ ਇੱਕ ਨਵਾਂ ਕਾਨੂੰਨ ਆਇਆ ਸੀ। ਉਹ ਕਾਨੂੰਨ ਦੇ ਮੁਤਾਬਕ ਜਦੋਂ ਵੀ ਪੁਲਿਸ ਕਿਸੇ ਮੁਲਜ਼ਮ ਨੂੰ ਲੈ ਕੇ ਜਾਂਦੀ ਹੈ, ਉੱਥੋਂ ਕੋਈ ਵੈਪਨ ਰਿਕਵਰ ਕਰਦੀ ਹੈ ਜਾਂ ਕੋਈ ਉੱਥੋਂ ਕੋਈ ਚੀਜ਼ ਬਰਾਮਦ ਕਰਨੀ ਹੈ, ਤਾਂ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਹੈ।
ਕਾਨੂੰਨ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਮੈਂਡੇਟਰੀ ਹੈ, ਬੜਾ ਜ਼ਰੂਰੀ ਹੈ, ਅਗਰ ਤੁਸੀਂ ਵੀਡੀਓ ਨਹੀਂ ਬਣਾਉਂਦੇ ਤਾਂ ਜਿਹੜੀ ਰਿਕਵਰੀ ਹੋਈ ਉਹ ਫੇਕ ਸਮਝੀ ਜਾਊਗੀ। ਤਾਂ ਇੱਥੇ ਪਰਚਾ ਦਰਜ ਕੀ ਹੋਇਆ ਹੈ ਕਿ ਬਾਹਰੋਂ ਮੁੰਡੇ ਆਏ, ਉਹਨਾਂ ਨੇ ਉਹ ਮੁੰਡਿਆਂ ਤੇ ਹਮਲਾ ਕਰਕੇ ਕਤਲ ਕਰ ਦਿੱਤਾ ਗਿਆ। ਹੁਣ ਦੱਸੋ, ਉਹ ਵੀਡੀਓ ਕਿੱਥੇ ਹੈ ਜਿਹੜੇ ਪਲੇਸ ਆਫ ਰਿਕਵਰੀ ਤੇ ਜਾਣ ਲੱਗਿਆ ਵੀਡੀਓ ਬਣੀ ਤੇ ਉੱਥੇ ਮੁੰਡਿਆਂ ਨੇ ਗੋਲੀਆਂ ਚਲਾਈਆਂ, ਉਹ ਮੁੰਡੇ ਮਾਰੇ, ਉਹ ਵੀਡੀਓ ਕਿੱਥੇ ਹੈ? ਬਸ ਇੱਥੇ ਆ ਕੇ ਗੱਲ ਖਤਮ। ਇੱਥੇ ਹੀ ਆ ਕੇ 2027 ਦੇ ਵਿੱਚ ਜਦੋਂ ਭਾਈ ਅੰਮ੍ਰਿਤਪਾਲ ਦੇ ਥੱਲੇ ਪੰਜਾਬ 'ਚ ਆਪਦੀ ਸਰਕਾਰ ਬਣੇਗੀ, ਸੁਣ ਲੈਣੇ ਅਫਸਰ, ਇਹੀ ਵੀਡੀਓ ਬਣਾਉਣ ਦੇ ਉੱਤੇ ਤੁਹਾਡੇ DIG ਤੋਂ ਲੈ ਕੇ ASI ਤੀਕਰ ਸਾਰੇ ਹੀ ਅੰਦਰ ਸੁੱਟਾਂਗੇ। ਯਾਦ ਰੱਖਿਆ ਜੇ ਤੁਸੀਂ। ਮਜ਼ਾਕ ਬਣਾ ਛੱਡਿਆ ਕਿ ਤੁਸੀਂ ਕਾਨੂੰਨ ਨੂੰ ਤੁਸੀਂ ਨਹੀਂ ਮੰਨਦੇ, ਤੁਸੀਂ ਕਾਨੂੰਨ ਨੂੰ ਤੁਸੀਂ ਨਹੀਂ ਮੰਨਦੇ, ਤੁਹਾਡੀ ਜੋ ਮਰਜ਼ੀ ਹੈ ਤੁਸੀਂ ਉਹ ਕਰੋ। ਯਾਰ ਕਮਾਲ ਦੀ ਗੱਲ ਹੈ, ਤੁਹਾਡੇ ਕਾਨੂੰਨ ਦੇ ਮੁਤਾਬਕ, ਇੰਡੀਅਨ ਕਾਨੂੰਨ ਦੇ ਮੁਤਾਬਕ ਵੀਡੀਓ ਬਹੁਤ ਜ਼ਰੂਰੀ ਹੈ, ਪਰ ਵੀਡੀਓ ਗਾਇਬ ਹੈ। ਹੁਣ ਦੂਸਰੀ ਗੱਲ, ਹੁਣ ਜੋ ਇਹਨਾਂ ਨੇ ਕੀਤਾ ਹੈ ਪੰਜਾਬ ਦੇ ਅੰਦਰ, ਜਿਵੇਂ ਐਨਕਾਊਂਟਰ ਸ਼ੋਅ ਕੀਤੇ ਨੇ, ਮੈਂ ਤੁਹਾਨੂੰ ਇੱਕ 2018-19 ਦੀ ਗੱਲ ਸੁਣਾਉਣਾ। ਬਠਿੰਡੇ ਸਾਡੀ ਵਕੀਲਾਂ ਦੀ ਪੁਲਿਸ ਨਾਲ ਲੜਾਈ ਹੋ ਪਈ, ਤਾਂ ਉਦੋਂ ਨਾਨਕ ਸਿੰਘ SSP ਸੀ। ਇੱਕ ਬੰਦਾ ਜਿਉਂਦਾ, ਉਹ ਬੰਦਾ ਜਿਉਂਦਾ ਹੈ ਤੇ ਮੇਰੇ ਕਲਾਇੰਟ ਨੇ ਰਾਤ ਇੱਕ ਵੀਡੀਓ ਪਾ ਕੇ ਕਹਿਤਾ ਕਿ ਜਿਹੜਾ ਹੌਲਦਾਰ ਨੂੰ ਠੋਕੇਗਾ ਉਹਨੂੰ ਅਸੀਂ 21,000 ਰੁਪਈਆ ਮੈਂ ਇਨਾਮ ਦੇਊਂਗਾ। ਤਾਂ ਨਾਨਕ ਸਿੰਘ SSP ਨੇ, ਉਹ ਹੌਲਦਾਰ ਜਿਉਂਦਾ ਹੈ ਤੇ ਮੇਰੇ ਮੁਲਜ਼ਮ ਦੇ ਕਲਾਇੰਟ ਦੇ ਉੱਪਰ 302 ਦਾ ਪਰਚਾ ਦਰਜ ਕਰਤਾ। ਤੇ ਅਸੀਂ ਕਿਹਾ ਕਿ 302 ਤਾਂ ਬਣਦੀ ਨਹੀਂ, ਬੰਦਾ ਤਾਂ ਜਿਉਂਦਾ ਹੈ। ਤਾਂ ਨਾਨਕ ਸਿੰਘ SSP ਕਹਿੰਦਾ ਮੈਨੂੰ ਆਉਂਦਾ ਹੈ ਵਕੀਲਾਂ ਨੂੰ ਕਾਨੂੰਨ ਸਿਖਾਉਣਾ। ਤਾਂ ਉਸ ਤੋਂ ਬਾਅਦ ਕੀ ਹੋਇਆ, ਜਦੋਂ ਹਾਈ ਕੋਰਟ 'ਚ ਮੈਟਰ ਗਿਆ ਤਾਂ ਹਾਈ ਕੋਰਟ ਨੇ ਪਹਿਲਾ ਕੁਐਸਚਨ ਅਰਾਈਜ਼ ਕੀਤਾ ਕਿ ਉਹ ਬੰਦਾ ਕਿੱਥੇ ਆ ਮਦਈ? ਉਹ ਕਹਿੰਦੇ ਉਹ ਤਾਂ ਜਿਉਂਦਾ ਹੈ। ਤੇ ਕਹਿੰਦੇ ਜੇ ਬੰਦਾ ਜਿਉਂਦਾ ਤੇ 302 ਕਿਉਂ? ਤਾਂ ਉੱਥੇ ਮਾਫੀ ਮੰਗੀ ਇਹਨਾਂ ਦੇ SSP ਨੇ ਤੇ ਉੱਥੋਂ 302 ਟੁੱਟੀ। ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਪੰਜਾਬ 'ਚ ਹਾਲਾਤ ਕੀ ਨੇ। ਕਤਲ ਹੁੰਦਾ ਹੀ 302 ਲੱਗਦੀ ਹੈ, ਤਾਂ 6 ਸਾਲ ਦੇ ਬਾਅਦ ਉਹ ਲੜਕਾ ਹੁਣ ਬਰੀ ਹੋਇਆ ਹੈ। ਤੁਸੀਂ ਮੈਨੂੰ ਦੱਸੋ, ਇਹ ਪੰਜਾਬ ਦੇ ਹਾਲਾਤ ਨੇ? ਕੋਈ ਹੈ ਪੁੱਛਣ ਗਿੱਛਣ ਵਾਲਾ? ਇਸ ਵਕਤ ਜੋ ਭਗਵੰਤ ਮਾਨ ਦਿੱਲੀ ਦੇ ਇਸ਼ਾਰਿਆਂ ਤੇ ਕਰ ਰਿਹਾ ਹੈ, ਇਹੀ ਇਹਨੂੰ ਲੈ ਕੇ ਬਹਿ ਜਾਏਗੀ ਆ ਚੀਜ਼। ਹੁਣ ਤੁਸੀਂ ਇੱਕ ਬੜਾ ਡੀਪਲੀ ਸੋਚੋਗੇ ਕਿ ਤਪੇ ਤੋਂ ਲੈ ਕੇ ਤੇ ਰਾਮਪੁਰੇ ਤੀਕਰ ਜੇ ਆਪਾਂ ਜ਼ਮੀਨਾਂ ਵੇਖੀਏ ਤਾਂ ਕੋਈ ਬੂਟਾ ਸਿੰਘ ਹੈ, ਕੋਈ ਸੁਦਾਗਰ ਸਿੰਘ ਹੈ, ਕੋਈ ਗੁਰਜੰਟ ਸਿੰਘ ਹੈ।
ਅਗਰ ਇਹਨਾਂ ਜ਼ਮੀਨਾਂ ਨੂੰ ਲੈਂਡ ਐਕਵਾਇਰ ਕੀਤੀ ਜਾਵੇ ਤੇ ਤੁਹਾਨੂੰ ਇੱਕ ਇੱਕ ਪਲਾਟ ਦਿੱਤਾ ਜਾਵੇ, ਇਹਦੇ 'ਚ ਰਾਮ ਮੂਰਤੀ, ਯਾਦਵ, ਇਸ ਤਰ੍ਹਾਂ ਦਾ 10 ਲੱਖ ਬੰਦਾ ਬਹਾ ਕੇ ਤੇ ਤੁਹਾਡੀ ਗਿਣਤੀ ਜਿਹੜੀ ਉਹ ਮਾਈਨਸ ਚਲੀ ਜਾਏਗੀ। ਤੁਸੀਂ ਕਿਉਂ ਨਹੀਂ ਸਮਝਦੇ? ਅਸੀਂ ਕਿਉਂ ਐਡੇ ਬੇਸ਼ਰਮ ਹੋ ਚੁੱਕੇ ਆ ਕਿ ਆਪਦੀ ਜ਼ਮੀਨ ਦਾ ਮੁੱਲ ਪਾ ਕੇ ਅਸੀਂ ਕੰਜਰੀਆਂ ਵਾਂਗੂ ਨੱਚਦੇ ਆ ਯਾਰ? ਤੁਹਾਨੂੰ ਪਤਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਤੀਕਰ ਕੀ ਹੋਇਆ ਸੀ ਪੰਜਾਬ ਦੇ ਅੰਦਰ? ਤੁਹਾਨੂੰ ਜ਼ਮੀਨ ਫ੍ਰੀ ਮਿਲ ਗਈ, ਤੁਸੀਂ ਤਾਂ ਕਹਿੰਦੇ ਜੇ ਕਿ ਮੇਰੀ ਜ਼ਮੀਨ ਦਾ ਰੇਟ 2 ਕਰੋੜ, 4 ਕਰੋੜ ਨੂੰ ਕਿੱਲਾ। ਤੁਹਾਨੂੰ ਪਤਾ ਹੀ ਨਹੀਂ ਕਿ ਕਿੰਨੇ ਸਿਰ ਦੇ ਕੇ ਤੁਹਾਨੂੰ ਇਹ ਜ਼ਮੀਨ ਮਿਲੀ ਹੈ। ਸੋ ਇਹ ਗੱਲਾਂ ਸਰਕਾਰ ਨੂੰ, ਦਿੱਲੀ ਨੂੰ ਹਜਮ ਨਹੀਂ ਆ ਰਹੀਆਂ। ਪਿਛਲੇ 78 ਸਾਲ ਦੇ ਵਿੱਚ ਦਿੱਲੀ ਦੀ ਇੱਕੋ ਸੋਚ ਹੈ ਕਿ ਪੰਜਾਬ 'ਚ ਪੱਗ ਖਤਮ ਕਰਨੀ। ਤਾਂ ਇਹ ਖਤਮ ਤਾਂ ਨਹੀਂ ਹੋਣੀ। ਕਾਰਨ ਕੀ ਆ? ਬਲੱਡ ਇਹੋ ਜਿਹਾ ਹੈ। ਇੱਕ ਵਾਰ ਅਕਬਰ ਬਾਦਸ਼ਾਹ ਨੇ ਪੁੱਛਿਆ ਆਪਦੇ ਵਜ਼ੀਰ ਨੂੰ ਕਿ ਅੱਜ ਦੁੱਲਾ ਭੱਟੀ ਬੋਲਦਾ ਹੈ, ਕਿਤੇ ਝਨਾਅ ਦੇ ਕੋਲ ਰੌਲਾ ਪੈਂਦਾ, ਕਿਤੇ ਰਾਵੀ ਦੇ ਕੋਲ ਰੌਲਾ ਪੈਂਦਾ ਹੈ, ਇਹ ਗੱਲ ਕੀ ਹੈ? ਮੈਂ ਸਾਰੇ ਹਿੰਦੁਸਤਾਨ ਨੂੰ ਸ਼ਾਂਤ ਕਰ ਦਿੱਤਾ, ਹਿੰਦੁਸਤਾਨ ਦਾ ਇੱਕ ਬੰਦਾ ਵੀ ਮੇਰੇ ਸਾਹਮਣੇ ਅੱਖ ਚੁੱਕ ਕੇ ਨਹੀਂ ਬੋਲਦਾ, ਤੇ ਪੰਜਾਬ 'ਚ ਕੀ ਪ੍ਰੋਬਲਮ ਹੈ? ਤਾਂ ਉਹ ਕਹਿੰਦਾ, ਜਨਾਬ ਪਨਾਹ, ਇਹ ਬਲੱਡ ਹੀ ਇਹੋ ਜਿਹਾ ਹੈ। ਇਸ ਬਲੱਡ ਨੇ ਅੱਜ ਤੀਕਰ, ਇਹ ਬਲੱਡ ਬਾਗੀ ਹੋਇਆ ਹੈ, ਇਹਨੇ ਧੱਕਾ ਬਰਦਾਸ਼ਤ ਨਹੀਂ ਕੀਤਾ। ਤਾਂ ਵੇਖੋ, ਚਾਹੇ ਉਹ ਸਿਕੰਦਰ ਹੋਇਆ, ਚਾਹੇ ਅਕਬਰ ਹੋਇਆ, ਚਾਹੇ ਇੰਦਰਾ ਗਾਂਧੀ ਹੋਈ, ਚਾਹੇ ਮਹਿਮੂਦ ਗਜਨਵੀ ਹੋਇਆ, ਜਿਹਨੇ ਸੋਮਨਾਥ ਦਾ ਮੰਦਰ ਲੁੱਟਿਆ ਤੇ ਆਖਰ ਉਹਨੂੰ ਕਿਸਾਨ ਨੇ ਗੁਰਦਾਸਪੁਰ ਮਾਰਿਆ। ਸੋ ਪੰਜਾਬ ਹੀ ਇੱਕ ਐਸਾ ਸੂਬਾ ਹੈ ਜਿਹਨੇ ਬੜੀ ਬਹਾਦਰੀ ਨਾਲ ਦਿੱਲੀ ਤੇ ਲਾਹੌਰ ਦੇ ਤਖਤ ਦਾ ਮੁਕਾਬਲਾ ਕੀਤਾ। ਤੇ ਹੁਣ ਕੀ ਹੈ? ਹੁਣ ਗੰਦੀ ਸੋਚ ਹੈ ਜੋ ਪਟੇਲ ਦੀ ਸੋਚ ਸੀ। ਹੁਣ ਇਹ ਤੁਹਾਡੀ ਗਿਣਤੀ ਘਟਾਉਣ ਤੇ ਤੁਰ ਪਏ ਨੇ, ਕਿਉਂਕਿ ਇਸ ਵਕਤ ਜਿਹੜਾ ਰਾਜ ਆ ਉਹ ਵੋਟਾਂ ਦਾ ਰਾਜ ਹੈ। ਤਾਂ ਤੁਹਾਡੀ ਗਿਣਤੀ ਘਟਣੀ ਕਿਵੇਂ ਹੈ ਕਿ ਜੇ ਆ 50 ਕਿਲੋਮੀਟਰ ਤੁਹਾਡੀ ਜ਼ਮੀਨ ਖਤਮ ਕੀਤੀ ਜਾਵੇ ਤੇ ਤੁਹਾਡੀ ਨਾਂ ਦੇ ਇੱਥੇ ਆ ਕੇ ਯਾਦਵ ਤੇ ਹੋਰ ਬੰਦੇ ਬਹਿ ਜਾਣ ਤੇ ਤੁਸੀਂ ਗਏ। ਫਿਰ ਉਹੀ ਚੀਜ਼ ਹੋਵੇਗੀ ਜੋ 200 ਸਾਲ ਪਹਿਲਾਂ ਹੁੰਦੀ ਸੀ, ਉਹੀ ਕੁੜੀਆਂ ਨਾਲ ਰੇਪ, ਉਹੀ ਤੁਹਾਡੇ ਨਾਲ ਧੱਕੇ, ਉਹੀ ਤੁਹਾਨੂੰ ਗੋਲੀਆਂ ਵੱਜਣੀਆਂ ਕਰਨੀਆਂ, ਪਰ ਆਪਾਂ ਸਮਝਣਾ ਨਹੀਂ। ਹੁਣ ਮੇਰੀ ਇੱਕ ਲਾਸਟ ਬੇਨਤੀ ਹੈ, ਟਾਈਮ ਵੀ ਥੋੜ੍ਹਾ ਹੈ, ਕਿ ਦੇਖੋ ਦਿੱਲੀ ਦੀ ਸੋਚ ਕੀ ਹੈ। ਉਹ ਇੱਕ ਭਾਈ ਅੰਮ੍ਰਿਤਪਾਲ ਦਿੱਲੀ ਦੀ ਸੋਚ ਅੱਗੇ ਨਹੀਂ ਝੁਕਿਆ ਤੇ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਗਿਆ। ਤੇ ਸਾਡੇ ਜਿੰਨੇ ਲੀਡਰ ਨੇ, ਅਕਾਲੀਆਂ ਤੋਂ ਲੈ ਕੇ ਕਾਂਗਰਸੀ, ਸਾਰੇ ਕੱਛਾਂ ਮਾਰਦੇ ਸੀ ਕਿ ਸਾਨੂੰ ਟਾਈਮ ਦਿਓ, ਅਸੀਂ ਇਹਨੂੰ ਬੰਦਾ ਬਣਾ ਕੇ ਵੇਖੀਏ। ਤਾਂ ਮੇਰੀ ਪੰਜਾਬ ਨੂੰ ਇੱਕ ਬੇਨਤੀ ਹੈ ਕਿ 2027 ਵਿੱਚ ਉਹ ਬਲੱਡ ਜਿਹੜਾ ਅਕਬਰ ਰੋਂਦਾ ਸੀ, ਉਹ ਬਲੱਡ ਜਿਹੜੀ ਇੰਦਰਾ ਗਾਂਧੀ ਰੋਂਦੀ ਸੀ, ਉਹ ਬਲੱਡ ਨੂੰ 2027 ਦੇ ਵਿੱਚ ਤੁਹਾਡੇ ਕੋਲ 117 ਬੰਦੇ ਵੀ ਨਹੀਂ ਕਿ ਤੁਸੀਂ ਦਿੱਲੀ ਨਾਲ ਗੱਲ ਕਰ ਸਕੋ। ਅਸੀਂ ਜ਼ਰੂਰੀ ਇਹ ਬੰਦੇ ਜਿਤਾਉਣੇ ਨੇ ਜਿਹੜੇ ਸਾਡੀਆਂ ਜ਼ਮੀਨਾਂ ਦਾ ਸੌਦਾ ਕਰਦੇ ਨੇ? ਹੁਣ ਪਿੱਛੇ ਜਿਹੇ ਕਾਂਗਰਸ ਦੇ ਪ੍ਰਧਾਨ ਨੇ ਪਿਛਲੇ ਹਫ਼ਤੇ ਕਿਹਾ ਕਿ ਸਾਨੂੰ ਰਾਜ ਦਿਓ, ਅਸੀਂ ਤੁਹਾਨੂੰ 5 ਦਿਨਾਂ 'ਚ ਪੰਜਾਬ ਦੇ ਮੁੰਡੇ ਮਾਰ ਕੇ ਵਿਖਾਈਏ। ਲਾਹਨਤ ਹੈ ਸਾਡੇ ਜਨਮ ਨੂੰ।
ਲਾਹਨਤ ਸਾਡੇ ਪੈਦਾ ਹੋਣ ਨੂੰ, ਜੇ ਅਸੀਂ ਇਹਨਾਂ ਅਕਾਲੀਆਂ ਤੇ ਕਾਂਗਰਸੀਆਂ ਨੂੰ ਵੋਟਾਂ ਪਾਈਏ ਤੇ ਸਾਡਾ ਧ੍ਰਿਗ ਜਿਉਣਾ ਇਸ ਪੰਜਾਬ ਦੇ ਅੰਦਰ। ਸੋ ਇੰਨੀ ਮੇਰੀ ਬੇਨਤੀ ਹੈ ਕਿ ਸਾਨੂੰ ਜਿਹੜਾ ਹੈ ਇਹ ਡਟ ਕੇ ਮੁਕਾਬਲਾ ਕਰਨਾ।